ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਜੋ ਬੱਚੇ ਪੂਰੀ ਤਰ੍ਹਾਂ ਸਮਰਪਿਤ ਹਨ, ਮਨ ਅਤੇ ਬੁੱਧੀ ਦੀ ਡੋਰ ਬਾਪ ਨੂੰ ਸਮਰਪਿਤ ਕਰਨ ਦੇ ਨਾਲ ਨਾਲ ਆਪਣੀ ਹਰ ਸਮੱਸਿਆ, ਆਪਣੀ ਹਰ ਕਮੀ ਕਮਜ਼ੋਰੀ ਦੇ ਸੰਕਲਪਾਂ ਨੂੰ ਵੀ ਬਾਪ ਨੂੰ ਸਮਰਪਿਤ ਕਰਦੇ ਹਨ। ਬਾਪ ਜਿਵੇਂ ਕਹੇ ਉਸੇ ਤਰ੍ਹਾਂ 100% ਪੁਰਸ਼ਾਰਥ ਕਰਦੇ ਹਨ। ਤਾਂ ਬਾਪ ਵੀ ਉਹਨਾਂ ਬੱਚਿਆਂ ਨੂੰ ਬਹੁਤ ਹੀ ਸਹਿਜ ਰੀਤੀ ਦੇ ਨਾਲ ਸਾਰੇ ਤੂਫਾਨਾਂ ਤੋਂ ਪਾਰ ਕਰਵਾ ਕੇ, ਸੰਪੰਨ ਬਣਾ ਕੇ ਆਪਣੇ ਕੋਲ ਬਿਠਾ ਲਵੇਗਾ। ਬਾਪ ਅਜਿਹੇ ਬੱਚਿਆਂ ਨੂੰ ਕਹਿੰਦੇ ਹਨ, ਬੱਚੇ ਇਸ ਤਨ ਸਮੇਤ ਤਨ ਦੀਆਂ ਸਾਰੀ ਦੁਨੀਆ ਬਾਪ ਹਵਾਲੇ ਕਰ ਦਿਓ ਅਤੇ ਹੋਰ ਕੁਝ ਨਹੀਂ ਸੋਚੋ, ਆਪਣੀ ਕਮੀ ਕਮਜ਼ੋਰੀ ਬਾਰੇ ਵੀ ਨਹੀਂ ਸੋਚੋ। ਮੈਂ ਬਾਪ ਦੀ ਸ਼੍ਰੀਮਤ ਅਨੁਸਾਰ ਚੱਲ ਰਹਾ ਹਾਂ ਜਾਂ ਨਹੀਂ, ਬਲਕਿ ਜਾਗਰੂਕ ਅਵਸਥਾ ਵਿੱਚ ਹੀ ਰਹਿ ਕੇ ਮਨ ਬੁੱਧੀ ਨੂੰ 100% ਬਾਪ ਨੂੰ ਸਮਰਪਿਤ ਕਰਨਾ ਹੈ। ਜਿਵੇਂ ਕਹੇ ਵੈਸੇ ਹੀ ਕਰਨਾ ਹੈ, ਉਸੇ ਤਰ੍ਹਾਂ ਕਰਦੇ ਜਾਣਾ ਹੈ। ਫਿਰ ਸਮਾਂ ਆਉਣ ਤੇ ਬਾਪ ਤੁਹਾਨੂੰ ਉੱਥੋਂ ਉਠਾ ਕੇ ਆਪਣੇ ਕੋਲ ਬਿਠਾ ਲਵੇਗਾ। ਇੰਨਾ ਨਿਸ਼ਚੇ ਆਪਣੇ ਉੱਤੇ ਤੇ ਬਾਪ ਉੱਤੇ ਰੱਖਣਾ। ਅਜਿਹਾ ਵੀ ਹੈ ਕਿ ਆਗਿਆਕਾਰੀ ਬੱਚਿਆਂ ਦੇ ਨਾਲ ਬਾਪ ਹੈ ਅਤੇ ਉਹਨਾਂ ਦਾ ਹਰ ਰਸਤਾ ਵੀ ਬਿਲਕੁਲ ਸਾਫ਼ ਹੈ। ਇਸ ਲਈ ਉਹ ਸਹਿਜ ਰੀਤੀ ਦੇ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਜਾਣਗੇ। ਇਹ ਬਾਪ ਦੀ ਗਰੰਟੀ ਆ। ਇਸ ਸਮੇਂ ਵੀ ਜੋ ਬੱਚੇ ਆਪਣੇ ਸੰਕਲਪਾਂ ਵੱਲ ਧਿਆਨ ਨਹੀਂ ਰੱਖ ਰਹੇ, ਉਹ ਆਪਣਾ ਧਿਆਨ ਵਧਾਉਣ, ਨਹੀਂ ਤਾਂ ਉਹ ਆਪਣੇ ਹੀ ਰਸਤੇ ਤੋਂ ਭਟਕ ਜਾਣਗੇ ਅਤੇ ਭਟਕੇ ਹੋਏ ਮੁਸਾਫਰ ਲਈ ਮੰਜ਼ਿਲ ਤੇ ਪਹੁੰਚਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਕਈ ਵਾਰੀ ਤੇ ਨਾਮੁਮਕਿਨ ਵੀ ਹੋ ਜਾਂਦਾ। ਕਈ ਵਾਰ ਆਪਣੇ ਹੀ ਸੰਸਕਾਰਾਂ, ਆਪਣੀਆਂ ਪਰਿਸਥਿਤੀਆਂ ਵਿੱਚ ਫਸ ਕੇ ਸਮੇਂ ਨੂੰ ਵਿਅਰਥ ਗਵਾ ਲੈਂਦੇ, ਫਿਰ ਨੰਬਰ ਵੀ ਪਿੱਛੇ ਹੋ ਜਾਂਦਾ। ਕਈ ਵਾਰ ਤਾਂ ਇੰਨਾ ਹੀ ਫਸ ਜਾਂਦੇ ਕਿ ਬਾਪ ਅਤੇ ਬ੍ਰਾਹਮਣ ਆਤਮਾਵਾਂ ਦੀ ਮਦਦ ਦੇ ਪਾਤਰ ਵੀ ਬਾਪ ਨਹੀਂ ਬਣ ਸਕਦੇ, ਹਨਾ। ਇਸ ਕਾਰਨ ਉਹਨਾਂ ਦਾ ਮੰਜ਼ਿਲ ਤੇ ਪਹੁੰਚਣਾ ਨਾਮੁਮਕਿਨ ਹੋ ਜਾਂਦਾ ਹੈ। ਇਸ ਲਈ ਬੱਚੇ, ਹੁਣ ਤਾਂ ਥੋੜ੍ਹਾ ਹੀ ਸਮਾਂ ਰਹਿ ਗਿਆ ਹੈ, ਹੈਂ, ਅਤੇ ਬਾਪ ਦਾ ਵੀ ਸੰਜੋਗ ਵੀ ਹੈ। ਇਸ ਲਈ ਆਪਣੇ ਉੱਤੇ ਧਿਆਨ ਦਿਓ, ਆਪਣੀ ਮਨ ਬੁੱਧੀ ਨੂੰ ਬਾਪ ਦੀ ਸ਼੍ਰੀਮਤ ਅਨੁਸਾਰ ਚਲਾਓ। ਦੇਖੋ, ਜਿਵੇਂ ਜਿਵੇਂ ਸਮਾਂ ਅੱਗੇ ਲੰਘਦਾ ਜਾਵੇਗਾ, ਪਰਿਸਥਿਤੀਆਂ ਤੇ ਵਧਣੀਆਂ ਹੀ ਆ, ਕਮੀਆਂ ਕਮਜ਼ੋਰੀਆਂ ਵੀ ਵਧਣੀਆਂ, ਕਿਉਂਕਿ ਵਾਤਾਵਰਨ ਹੀ ਇਸ ਤਰ੍ਹਾਂ ਦਾ ਨਾ ਤੇਜ਼ੀ ਨਾਲ ਬਦਲ ਰਹਾ। ਇਸ ਲਈ ਸਮੇਂ ਤੋਂ ਪਹਿਲਾਂ ਹਲਕੇ ਹੋ ਜਾਓ, ਬਾਪ ਨੂੰ ਸਰਵ ਸਮਰਪਿਤ ਹੋ ਜਾਓ, ਆਪਣੇ ਸਾਰੇ ਹਿਸਾਬ ਕਿਤਾਬ ਬਾਪੂ ਜੀ ਨੂੰ ਸੌਂਪ ਕੇ ਆਪਣੀ ਮਨ ਬੁੱਧੀ ਨੂੰ ਬਾਪ ਦੀ ਆਗਿਆ ਅਨੁਸਾਰ ਚਲਾਓ।
ਤਦ ਹੀ ਤੇ ਤੁਸੀਂ ਆਉਣ ਵਾਲੀਆਂ ਹਿਮਾਲਿਆ ਵਰਗੀਆਂ ਵੱਡੀਆਂ ਪਰਿਸਥਿਤੀਆਂ, ਭਿਆਨਕ ਪਰਿਸਥਿਤੀਆਂ ਤੋਂ ਬਚ ਸਕੋਗੇ। ਦੇਖੋ, ਬਾਪ ਆਪਣੇ ਆਗਿਆਕਾਰੀ ਸਪੂਤ ਬੱਚਿਆਂ ਨੂੰ ਆਪਣੇ ਨੈਣਾਂ ਤੇ ਬਿਠਾ ਕੇ ਆਪਣੇ ਨਾਲ ਲੈ ਜਾਵੇਗਾ। ਇਸ ਲਈ ਉਹ ਨਿਸ਼ਚਿੰਤ ਅਤੇ ਖੁਸ਼ ਰਹਿਣ। ਬਸ ਬੱਚੇ, ਆਪਣਾ 100% ਧਿਆਨ ਦੇ ਕੇ ਪੁਰਸ਼ਾਰਥ ਕਰੋ। ਤੁਹਾਨੂੰ ਬਾਪ ਸਮਾਨ ਬਣਨ ਦਾ ਕੰਮ ਤਾਂ ਬਾਪ ਦਾ ਹੀ ਹੈ ਨਾ। ਸੋ ਬਾਪ ਸਮਾਨ ਬਣਾਉਣਾ, ਇਹ ਵੀ ਕੰਮ ਬਾਪ ਦਾ ਹੀ ਹੈ। ਤਾਂ ਇਸ ਲਈ ਜਿਵੇਂ ਜਿਵੇਂ ਬਾਬਾ ਕਹਿੰਦੇ ਹਨ, ਉਸੇ ਅਨੁਸਾਰ ਆਪਣੀ ਮਨ ਬੁੱਧੀ ਨੂੰ ਚਲਾਓ, 100% ਪੁਰਸ਼ਾਰਥ ਕਰੋ। ਕਿਸੇ ਵੀ ਆਤਮਾ, ਪਰਿਸਥਿਤੀ, ਸੰਸਕਾਰਾਂ ਦੇ ਪ੍ਰਭਾਵ ਵਿੱਚ ਨਾ ਆਓ ਅਤੇ ਆਪਣੀ ਮਨ ਬੁੱਧੀ ਦੀ ਡੋਰ ਬਾਪ ਦੇ ਨਾਲ ਜੋੜੀ ਰੱਖੋ ਤੇ ਉਸੇ ਡੋਰ ਦੇ ਨਾਲ ਬਾਬਾ ਖਿੱਚ ਕੇ ਆਪਣੇ ਨਾਲ ਹੀ ਲੈ ਜਾਵੇਗਾ, ਹਨਾ? ਅੱਛਾ, Behad ਕੇ Behad ਕੀ ਪਰਮ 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 ਮਹਾ ਸ਼ਾਂਤੀ ਹੈ, ਮਹਾ ਸ਼ਾਂਤੀ ਹੈ, ਮਹਾ ਸ਼ਾਂਤੀ ਹੈ।